ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ। ਵੀਡੀਓ ਜਿਹੜੀ ਪਾਈ ਸੀ ਆਪਾਂ ਮ, ਮੋਟਰ ਦੀ ਵੀ ਪਾਣੀ ਜਿਹੜਾ ਡੂੰਘਾ ਹੋ ਗਿਆ, ਤੇ ਉਹਦੇ ਸਬੰਧ ਦੇ ਵਿੱਚ ਬਾਬਾ ਜੀ ਨੇ ਬੋਲਿਆ ਸੀਗਾ ਵੀਡੀਓ ਦੇ ਵਿੱਚ, ਤੇ ਕੁਛ ਕੁ ਵੀਰਾਂ ਵੱਲੋਂ ਜਿਹੜੀ ਸੇਵਾ ਆਈ ਹੈ ਤੇ ਉਹ ਬਾਬਾ ਜੀ ਆਪਾਂ ਨੂੰ ਦੱਸਣਗੇ, ਤੇ ਜਿਨ੍ਹਾਂ ਵੀ ਵੀਰਾਂ ਨੇ ਹੋਰ ਸੇਵਾ ਭੇਜਣੀ ਆ ਤਾਂ ਉਹ ਬਾਬਾ ਜੀ ਦੇ ਨਾਲ ਸੰਪਰਕ ਕਰ ਲੈਣ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ, ਤੇ ਅਪ ਤੁਹਾਨੂੰ ਉਹ ਜਾਣਕਾਰੀ ਦੇਣਗੇ ਵੀ ਕਿੰਨਾ ਵੀਰਾਂ ਵੱਲੋਂ ਜਿਹੜੀ ਇਹ ਸੇਵਾ ਆਈ ਹੈ, ਤੇ ਜਿਨ੍ਹਾਂ ਨੇ ਸੇਵਾ ਭੇਜਣੀ ਆ ਉਹ ਬਾਬਾ ਜੀ ਦਾ ਆਪਾਂ ਨੰਬਰ ਲਵਾਂਗੇ ਵੀਡੀਓ ਦੇ ਵਿੱਚ, ਤੇ ਉਹ ਨੰਬਰ ਬੋਲ ਦੇਣਗੇ, ਤੁਸੀਂ ਬਾਬਾ ਜੀ ਨਾਲ ਸੰਪਰਕ ਕਰ ਲਿਓ ਜਾਂ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰਕੇ ਜਿਹੜੀ ਸੇਵਾ ਇਹ ਬਾਬਾ ਜੀ ਤੱਕ ਪਹੁੰਚਦੀ ਕਰ ਦਿਓ। ਅ, ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਧੰਨਤਾ ਦਾ ਜੋਗ ਨਗਰ ਜਿਹੜਾ ਵਧੀਆ ਚੜ੍ਹਦੀ ਕਲਾ 'ਚ ਵਸ ਰਿਹਾ। ਅੱਜ ਦੋ ਤਰੀਕ ਹੈਗੀ ਨੌਵੇਂ ਮਹੀਨੇ ਦੀ। ਸੁੱਖ ਸ਼ਾਂਤੀ ਨਾਲ ਪ੍ਰਮਾਤਮਾ ਜੀ ਨੇ ਚੜ੍ਹਦੀ ਕਲਾ ਨਾਲ ਇਸ ਟਾਈਮ ਜਿੰਨਾ ਵੀ ਟਾਈਮ ਹੈ ਇਸ ਤੱਕ ਸੁੱਖਾਂ ਨਾਲ ਬਤੀਤ ਕੀਤਾ। ਬੇਨਤੀ ਕੀਤੀ ਸੀ ਅਸੀਂ, ਪਾਣੀ ਡੂੰਘਾ ਹੋਣ ਦੇ ਕਾਰਨ ਸੂਏ ਤੇ ਆਪਣੀ ਮੋਟਰ ਪਾਈ ਸੀਗੀ, ਉਹਦਾ ਇੱਕ ਸੌ ਦਸ ਫੁੱਟ ਸੀ, ਉਹ ਡਿਵਲੀ ਪਾਤੀ, ਪੂਰੀ ਹੋ ਗਈ। ਪਾਣੀ ਉਹਦਾ ਹੁਣ ਜਿਹੜਾ ਘਟ ਗਿਆ ਬਹੁਤ ਜ਼ਿਆਦਾ। ਅਸੀਂ ਬੇਨਤੀ ਕੀਤੀ ਸਭ ਐਨ ਆਰ ਵੀਰਾਂ ਨੂੰ, ਨਗਰ ਵਾਲਿਆਂ ਨੂੰ, ਸਭ ਨੂੰ ਬੇਨਤੀ ਕੀਤੀ ਸੀ ਭਾਈ ਵੀ ਆਪਾਂ ਉਹ ਜਿਹੜਾ ਬੋਰ ਆ ਵੱਡਾ ਕਰਕੇ ਉਹਦੇ 'ਚ ਮੋਟਰ ਪਾ ਦਈਏ, ਪਾਣੀ ਦੀ ਸਮੱਸਿਆ ਨਾ ਆਵੇ। ਉਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸੇਖਾ ਖੁਰਦ ਤੋਂ ਭਾਈ ਬਹਾਦਰ ਸਿੰਘ, ਜੋ ਆਪਣੇ ਸਰਕਾਰੀ ਨੌਕਰੀ ਕਰ ਰਿਹਾ ਸੁਸਾਇਟੀ ਦੇ ਵਿੱਚ, ਉਹਨਾਂ ਨੇ ਵੀਡੀਓ ਨੂੰ ਵੇਖਿਆ ਤੇ ਕਹਿੰਦੇ ਬਾਬਾ ਜੀ ਬਹੁਤ ਮਤਲਬ ਪਰਉਪਕਾਰੀ ਕੰਮ ਆ। ਗਿਆਰਾਂ ਸੌ ਰੁਪਈਆ ਉਹਨਾਂ ਨੇ ਸਾਡੇ ਕੋਲੇ ਭੇਜ ਦਿੱਤਾ। ਇਹ ਪਾਣੀ ਸੇਖਾ ਖੁਰਦ ਤੇ ਵੀ ਬਾਈ ਜੀ ਆਏ ਆ ਲੈਣ। ਇਹ ਦੋ ਪਿੰਡਾਂ 'ਚ ਤਾਂ ਪਾਣੀ ਜਾਂਦਾ, ਬਾਕੀ ਗਾਂਹ ਪਿਛਾਂਹ ਦੂਰ ਨੇੜੇ ਜਿੱਥੋਂ ਦੀਆਂ ਬੱਸਾਂ ਕਾਲਜ ਵਾਲੀਆਂ ਆਉਂਦੀਆਂ, ਹੋਰ ਵੀ ਕੋਈ ਪਾਣੀ ਇੱਥੋਂ ਲਿਜਾ ਕੇ ਲੈ ਜਾਂਦੇ। ਬਹੁਤ ਧੰਨਵਾਦ ਕਰਦੇ ਬਹਾਦਰ ਸਿੰਘ ਦਾ। ਗਿਆਰਾਂ ਸੌ ਰੁਪਈਆ ਭਾਈ ਦੇਵ ਸਿੰਘ ਫੌਜੀ, ਜੋ ਸਾਬਕਾ ਫੌਜੀ ਤੇ ਪੰਚਾਇਤ ਮੈਂਬਰ ਵੀ ਰਹੇ ਆ ਤੇ ਇਸ ਟਾਈਮ ਉਹ ਸਮਾਜ ਸੇਵੀ ਆ, ਸੇਵਾ ਦਾ ਪ੍ਰਧਾਨ ਉਧਰ, ਉਹਨਾਂ ਨੇ ਭੇਜਿਆ। ਉਹਨਾਂ ਨੇ ਗਿਆਰਾਂ ਸੌ ਰੁਪਈਏ ਭੇਜ ਕੇ ਵੀ ਸਾਨੂੰ ਇਹ ਗੱਲ ਕਹੀ, ਬਾਬਾ ਜੀ ਜੋ ਹੋਰ ਵੀ ਜੋ ਕੋਈ ਸੇਵਾ ਤਾਂ ਸਾਨੂੰ ਜ਼ਰੂਰ ਦੱਸਣੀ, ਅਸੀਂ ਇਹ ਕੰਮ ਨੂੰ ਨੇਪਰੇ ਜ਼ਰੂਰ ਚੜਾਉਣਾ, ਕੋਈ ਕਮੀ ਨਹੀਂ ਆਉਣ ਦੇਣੀਗੀ। ਤੇ ਪੰਜ ਹਜ਼ਾਰ ਰੁਪਈਆ ਜੋ ਮੇਰੀ ਲੜਕੀ ਆ ਮਨਪ੍ਰੀਤ ਕੌਰ, ਕੈਨੇਡਾ ਦੇ ਵਿੱਚ ਉੱਥੇ ਆਪਦੀ ਜੋਬ ਕਰ ਰਹੀ, ਡਿਊਟੀ ਕਰ ਰਹੀ, ਉਹਨੇ ਭੇਜਿਆ ਪੰਜ ਹਜ਼ਾਰ ਰੁਪਈਆ। ਭਾਈ ਮੇਰਾ ਵੱਡਾ ਭਾਈ ਬਲਵੰਤ ਸਿੰਘ, ਉਹਨਾਂ ਦਾ ਪੁੱਤਰ ਗੁਰਜੀਤ ਸਿੰਘ, ਉਹ ਵੀ ਕੈਨੇਡਾ ਦੇ ਵਿੱਚ ਹੈ ਭਾਈ, ਉਹਨੇ ਵੀ ਕਹਿਤਾ ਚਾਚਾ ਜੀ ਹੋਰ ਕੋਈ ਜ਼ਰੂਰਤ ਹੋਈ ਤਾਂ ਦੱਸੋ, ਇਹ ਕੰਮ ਜ਼ਰੂਰੀ ਕਰਨਾ ਹੈ। ਪੰਜ ਹਜ਼ਾਰ ਰੁਪਈਆ ਉਹਨਾਂ ਕੋਲੋਂ ਭੇਜਿਆ ਗਿਆ। ਭਾਈ ਬਹੁਤ ਧੰਨਵਾਦ।
ਪਰਿਵਾਰ ਦਾ, ਸਾਡੇ ਬੱਚਿਆਂ ਦਾ ਤੇ ਉਹਨਾਂ ਬਾਈਆਂ ਦਾ ਜਿਨ੍ਹਾਂ ਨੇ ਉਹਨਾਂ ਨੇ ਗਿਆਰਾਂ ਗਿਆਰਾਂ ਸੌ ਰੁਪਈਆ ਭੇਜਿਆ। ਭਾਈ ਆਪਾਂ ਨੂੰ ਜ਼ਰੂਰਤ, ਆਪਾਂ ਹੁਣ ਉਹਨੂੰ ਬੋਰ ਨੂੰ ਛੇਤੀ ਕਰਕੇ ਉਹਦੇ ਵਿੱਚ ਮੋਟਰ ਪਾ ਕੇ ਜਿਹੜਾ ਪਾਣੀ ਚਾਲੂ ਰੱਖੀਏ। ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਹਾਜ਼ਰੀ ਭਰੀ ਤੇ ਚੈਨਲ ਵਾਲੇ ਮੁੰਡੇ ਦਾ ਵੀ ਭਾਈ ਬਹੁਤ ਧੰਨਵਾਦ ਆ, ਜਿਹੜਾ ਵੀਡੀਓ ਬਣਾ ਕੇ ਨਗਰ ਦੀਆਂ, ਪਿੰਡ ਦੀਆਂ ਸਾਰੀਆਂ ਜੋ ਬੂਟੇ ਲਾ ਰਹੇ ਆ। ਇਹ ਬਜ਼ੁਰਗ ਆ ਵਿਚਾਰੇ ਸਾਰੇ ਨਾਲ ਕੰਮ ਕਰ ਰਹੇ, ਉਹਨਾਂ ਦੀਆਂ ਵੀਡੀਓ ਪਾਉਂਦਾ, ਬਹੁਤ ਅੱਛਾ ਚੰਗਾ ਵਧੀਆ ਕੰਮ ਕਰ ਰਿਹਾ। ਇਹ ਨਗਰ ਦਾ ਨਾਮ ਉੱਚਾ ਹੁੰਦਾ। ਸਭ ਦਾ ਧੰਨਵਾਦ ਕਰਦੇ ਉਹਨਾਂ ਸਾਡੇ ਬੱਚਿਆਂ ਦਾ, ਫੌਜੀ ਸਾਹਿਬ ਦਾ ਤੇ ਜਿਹੜਾ ਸਟੇਟੀ ਦੇ ਵਿੱਚ ਡਿਊਟੀ ਕਰ ਰਿਹਾ ਭਾਈ ਬਹਾਦਰ ਸਿੰਘ ਸੇਖਾ ਖੁਰਦ ਤੋਂ, ਉਹਨਾਂ ਨੇ ਵੀਡੀਓ ਵੇਖੀ ਤੇ ਬਹੁਤ ਉਹਨਾਂ ਨੇ ਚੰਗਾ ਮਨਾਇਆ। ਉਹ ਕਹਿੰਦੇ ਬਾਬਾ ਜੀ ਕੋਈ ਹੋਰ ਜ਼ਰੂਰਤ ਹੋਈ ਤਾਂ ਅਸੀਂ ਹੋਰ ਵੀ ਇਕੱਠੇ ਕਰਕੇ ਤੁਹਾਡੇ ਕੋਲ ਭੇਜਾਂਗੇ। ਬਹੁਤ ਧੰਨਵਾਦ ਕਰਦੇ ਭਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅ, ਲਓ ਵੀ ਸੱਜਣੋ, ਆਪਾਂ ਬਾਬਾ ਜੀ ਤੋਂ ਫੇਰ ਇਸ ਵਾਰ ਜਿਹੜੀ ਆਪਾਂ ਉਹਨਾਂ ਦੀ ਗੱਲਬਾਤ ਸੁਣੀ ਆ, ਕਿੰਨਾ ਕਿੰਨਾ ਸੱਜਣਾ ਨੇ ਆਪਾਂ ਨੂੰ ਜਿਹੜੇ ਪੈਸੇ ਭੇਜੇ ਆ ਬੋਰ ਡੂੰਘਾ ਕਰਨ ਵਾਸਤੇ। ਤੇ ਆਪਾਂ ਬਾਬਾ ਜੀ ਤੋਂ ਉਹਨਾਂ ਦਾ ਨੰਬਰ ਪੁੱਛ ਲੈਂਦੇ ਆ ਵੀ ਬਾਬਾ ਜੀ ਨੰਬਰ ਦੱਸ ਦਿਓ ਤੁਸੀਂ, ਵੀ ਜਿਨ੍ਹਾਂ ਨੇ ਤੁਹਾਡੇ ਨਾਲ ਡਾਇਰੈਕਟ ਸੰਪਰਕ ਕਰਨਾ ਹੋਵੇ ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਜਿਹੜੇ ਉਹ ਪੈਸਿਆਂ ਦੀ ਸੇਵਾ ਜਿਹੜੀ ਉਹ ਭੇਜ ਸਕਣ। ਬਾਬਾ ਜੀ ਮੋਬਾਈਲ ਨੰਬਰ ਆਪਣਾ ਜ਼ਰੂਰ ਦੱਸ ਦਿਓ।
ਆਪਣਾ ਪਚਾਨਵੇਂ ਤਿੰਨ ਸੌ ਛੇ ਜੀ ਇੱਕੀ ਜ਼ੀਰੋ ਤੇਤੀ ਹੈ।
ਹਾਂਜੀ, ਠੀਕ ਹੈ ਜੀ। ਅ, ਲਓ ਵੀ ਸੱਜਣੋ, ਬਾਬਾ ਜੀ ਨੇ ਨੰਬਰ ਦੱਸ ਦਿੱਤਾ ਆਪਦਾ। ਕਿਸੇ ਵੀ ਵੀਰ ਨੇ ਸੇਵਾ ਭੇਜਣੀ ਹੋਵੇ ਬਾਬਾ ਜੀ ਨਾਲ ਡਾਇਰੈਕਟ ਗੱਲਬਾਤ ਕਰਕੇ ਵੀ ਸੇਵਾ ਭੇਜ ਸਕਦਾ। ਤੁਸੀਂ ਆਪਣੇ ਪਰਿਵਾਰਕ ਮੈਂਬਰ ਨੂੰ ਭੇਜ ਕੇ ਵੀ ਜਿਹੜੀ ਸੇਵਾ ਇੱਥੇ ਭੇਜ ਸਕਦੇ ਹੋ। ਧੰਨਵਾਦ ਦੋਸਤੋ, ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਸ਼ੇਅਰ ਕਰ ਦਿਆ ਕਰੋ। ਐਦਾਂ ਦੀਆਂ ਜਿਹੜੀਆਂ ਵੀਡੀਓ ਆਪਾਂ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।